ਘੱਟ ਲਾਏ ਵੈਸੇ ਪਟਾਕੇ।
ਚਲੋ ਅੱਜ
ਸੁੱਖ ਨਾਲ ਸਫਾਈ ਕਰਨ ਲੱਗੀਆਂ ਨੇ। ਇਹਦੇ ਚ ਇਹਦੇ ਚ ਆ ਮਿਠਾਈ ਕਿਸੇ ਨੇ।
ਓਏ ਬਹਿ ਕੇ ਚਲਾ।
ਇੱਥੇ ਹੀ ਇੱਥੇ ਹੀ ਖੜ ਕੇ ਦੇਖ। ਹਾਂ, ਇਹ ਕਿਹੜਾ ਫੜਨਾ?
ਪਹਿਲਾਂ ਤੇ ਚੱਲੂਗਾ, ਫਿਰ ਚੱਲੂਗਾ ਤੇ ਬੰਦ।
ਇਹ ਲਾਲ ਆ। ਆ ਚੱਕਰੀ ਬਹੁਤ ਬੈਸਟ ਆ ਆਹ ਲਈ। ਕਿੰਨੀ ਉੱਚੀ ਚਲ ਗਿਆ। ਚਲਾ ਵੀ ਦਿੱਤਾ, ਇੰਨਾ ਟਾਈਮ ਲਾਇਆ ਈ। ਹੋ ਗਿਆ।
ਆਪਾਂ ਅੱਜ ਲੜਨੇ।
ਉਹ ਵੇ ਕਿੰਨੀ ਉੱਚੀ ਗਿਆ ਫਿਰ।
Hello, how are you?
ਜੇ ਚਲਾ ਕੇ ਆ ਕੱਲ ਤੂੰ ਬਹੁਤ ਘੱਟ ਲਾਏ ਵੈਸੇ ਪਟਾਕੇ।
ਚਲੋ ਅੱਜ ਚਲਾਓ।
ਸੁੱਖ ਚਲਾ ਗਿਆ ਵਾ। ਉਹਦੀ ਆਦੀ ਨੱਪ ਲਾ, ਇਹਨੂੰ ਟੁੱਟਣ ਨਾ ਦੇਈਂ।
ਕਿਹਦੇ ਚ?
ਉਹ ਬੋਤਲਾਂ ਤਾਂ ਲੱਭੀਆਂ ਹੀ ਨਹੀਂ, ਬੋਤਲਾਂ ਸਫਾਈ ਕਰਨ ਲੱਗੀਆਂ ਨੇ। ਇਹਦੇ ਚ ਇਹਦੇ ਚ ਆ ਮਿੱਟੀ ਚ।
ਸੀਰੀਅਸਲੀ?
ਹਾਂ ਹਾਂ, ਜ਼ਿਆਦਾ ਨਹੀਂ, ਬਾ ਪੋਲੀ ਫਸਲਾ ਬਸ ਥੋੜੀ ਜਿਹੀ ਕੱਢ ਜਵੇ ਯਾਰ।
ਬਸ ਬਸ, ਧਿਆਨ ਨਾਲ ਉਸ ਹਿਸਾਬ ਨਾਲ ਫਸਾਓ ਜਿੱਧਰ ਨੂੰ।
ਨਹੀਂ ਤਾਂ ਹੱਥ ਹੀ ਵੀ ਫੜ ਕੇ ਚਲਾ ਸਕਦੀ ਆ ਤੂੰ ਇਹਨੂੰ।
ਨਾ, ਮੈਂ ਨਹੀਂ ਚਲਾ।
ਇੱਥੋਂ ਫੜ ਕੇ, ਇੱਥੋਂ ਫੜ ਕੇ ਅੱਗ ਅੱਗ ਲਾ ਕੇ ਛੱਡ ਦੇ ਇਹਨੂੰ, ਏਦਾਂ ਏਦਾਂ ਫੜ ਕੇ।
ਨਾ ਬਾਬੂ ਨਾ।
ਕਿਹੜੀ ਅੱਗ ਲੱਗੀ ਉਹਦੀ?
ਬੋਤਲ ਕੋਈ ਨਹੀਂ ਲੱਭੀ ਤੁਹਾਨੂੰ?
ਬੋਤਲਾਂ ਦੋ ਪਈਆਂ ਸੀ, ਦੋਨੋਂ ਹੀ ਆਈਆਂ। ਹੁਣ ਖਾਲੀ ਕਰਨੀ ਪੈਣੀ ਇੱਕ ਬੋਤਲ।
ਪੀ ਲਓ, ਖਾਲੀ ਹੋ ਜਾਊ।
<laughs> ਚੱਲ।
ਇਹ ਨਾ ਹੋਵੇ ਇੱਥੇ ਛੂੰ ਛੂੰ ਹੀ ਕਰਦੀ ਰਹਿ ਜੇ, ਨਿਕਲੇ ਹੀ ਨਾ ਬਾਅਦ ਚੋਂ।
ਉਹ ਨਹੀਂ ਨਿਕਲੂਗੀ, ਚੱਲ
ਬਾਈ, ਸਾਰਿਆਂ ਨੇ ਆਪਦਾ ਪ੍ਰੋਟੈਕਸ਼ਨ ਕਰੋ। ਬਾਈ, ਐਨਕਾਂ ਲਾ ਕੇ ਆਉਣੀਆਂ ਸੀ।
ਚੱਲੂਗੀ ਜਦੋਂ ਤੈਨੂੰ ਮੈਂ ਕਹਿ ਤਾ।
ਫੋਰ।
ਚੱਲ ਚੱਲ ਚਲਾ।
ਨੱਪਤੀ ਹੈ।
ਸੱਚੀ ਕਹਿੰਦਾ ਚਲਾ, ਤੈਨੂੰ ਕਿਹਾ ਇਹਦੀ ਲੋੜ ਹੈਗੀ ਉਹਦੇ ਤੇ ਮਾਚਿਸ ਦੇ।
ਆ ਲੈ ਲਓ।
ਉਹ ਹਨੇਰਾ ਵਾ, ਦਿਖਦਾ ਤਾਂ ਅੱਗੇ ਨਹੀਂ ਪਿਆਗਾ। ਲਾ ਲੀਆਂ ਐਨਕਾਂ।
ਬਾਈ, ਸੇਫਟੀ is first.
ਤੁਸੀਂ ਪਿਛਲੀ ਦੀਵਾਲੀ ਤੇ ਵੀ ਇੱਥੇ ਸੀ ਹਨਾ? ਇੱਥੇ ਸੀ,
ਇੱਥੇ ਸੀਗੀ।
ਇੱਥੇ ਸੀ, ਮੈਂ ਵੀਡੀਓ ਦੇਖੀ ਆ।
ਓ
ਨਹੀਂ, ਪਿਛਲੀ ਵਾਰੀ ਤੋਂ ਨਿਕਲ ਬਈ ਆਪਦਾ ਪਾਸ।
ਚੱਲ ਚਲਾ। ਉਹ ਚਲਾਏ ਕਿਸੇ ਨੇ।
ਆ ਕਹਾ ਜਾ ਸਕਾਈ ਸ਼ਾਟ।
ਬਸ ਇੰਨੇ ਕੁ ਸੀ।
ਔਰ ਡਰ ਵੱਜ
ਉਹ ਨਹੀਂ ਐਡੀ ਲੋੜ ਹੈਗੀ ਕੀ ਐਨਕਾਂ ਲਾ ਲਈਆਂ? ਮਾਚਿਸ ਲੈ ਲਾ, ਦਿਖਣਾ ਹੀ ਨਹੀਂ ਤੈਨੂੰ ਕਾਲੀਆਂ ਐਨਕਾਂ ਲਾ ਕੇ।
ਡਰ
ਦਿਖ ਗਿਆ।
ਇਹ ਕਿਹੜਾ ਟੌਰ ਵਧੀਆ, ਉਹ ਡਰਦੀ ਆ ਚੰਗਿਆੜੀਆਂ ਨਾ ਪੈ ਜਾਣ ਕੋਈ ਅੱਖ ਅੱਖ ਮੂੰਹ ਚ।
ਵੱਜ ਗਿਆ, ਕੁਛ ਨਹੀਂ ਹੁੰਦਾ।
ਵਿੱਕੀ ਵੀਰ ਜੀ ਕਹਿੰਦੇ ਕੋਈ ਵੀ ਪਟਾਕਾ ਆਏ ਨਹੀਂ।
ਉਹ ਚੱਲ ਐਨਕਾਂ ਸੇਫਟੀ ਤਾਂ ਹੈਗੀ ਆ। ਚੱਲ ਚਲਾ।
ਚਲਾ ਚਲਾ।
ਯੋ ਐ ਚਲਾ ਕੇ ਇੱਕ ਵਾਰੀ ਦਾ ਆ ਜਾਂਦਾ ਨਜ਼ਾਰਾ ਪੂਰਾ, ਹਨਾ?
ਹੁਣ ਮੈਂ ਚਲਾਉਣੀ ਆ। ਬੋਰਾ ਹੀ ਤਾਂ ਚੱਕ ਲਿਆਈ ਇੱਥੇ।
ਚਲਾਓ।
ਚਲਾਉਣੇ ਆ, ਮੈਂ ਚਲਾਉਂ।
ਮੇਰੀ ਵੀਡੀਓ ਬਣਦੀ ਦੇਖ, ਕਲੀਅਰ ਆ?
ਹਾਂਜੀ ਚਲੋ। ਹਾਂਜੀ ਵਧੀਆ ਫੜਿਓ, ਮੈਂ ਕੈਮਰਾ।
ਕਲੀਅਰ ਆ
ਹਾਂਜੀ ਹਾਂਜੀ।
ਸੁੱਖ?
ਵਿੱਚ ਨਾਨੀ ਵੀ ਆਉਂਦੀ ਪਈ।
ਚਲੋ
ਹੁਣ ਮੈਂ ਚਲਾਉਂਗੀ। ਐਕਸਕਿਊਜ਼ ਮੀ, ਮੈਂ ਕੁਛ ਕਹਿਣਾ ਚਾਹਦੀ।
ਚਲਾਈ ਜਾਂਦੇ ਨਿੱਕੇ ਨਿੱਕੇ ਹੀ ਆਏ ਤਾਂ ਜ਼ਿਆਦਾ ਨਹੀਂ ਹੈਗੇ।
ਪਾਪਾ ਤੋਂ ਰਖਵਾ ਲਈ, ਤੂੰ ਜ਼ਿਆਦਾ ਨਾ ਨਾ
ਉਹੀ ਸਰਾਖ ਦੇ ਵਿੱਚ ਲਾ ਲਾ ਨਾ ਜਿੱਥੋਂ ਬੋਲਾ ਜਾ।
ਲਾ
ਛੱਡ ਬਸ ਲੱਗ ਗਈ।
Excuse me, please give me a go. ਚੱਲ ਜੀ। ਵਾਹ, ਕਿੱਡਾ ਸੋਹਣਾ ਨਾ ਇਹ। ਹੁਣ ਮੈਂ ਚਲਾਊਂ।
ਚੱਕਰੀ ਚਲਾ ਲਓ, ਚੱਕਰੀ ਚੱਕਰੀ ਚਲਾ ਲਓ, ਇਹ ਚਲਾ ਲੈਨੇ ਆ।
ਆਪਾਂ ਚਲਾਏ ਬਸ।
ਹੁਣ ਉਹਨੇ ਵੀ ਤਾਂ ਪੰਗਾ ਲੈਣਾ ਨਾ, ਪਾਪਾ ਤੋਂ ਰਖਵਾ ਲਾ ਬੇਟਾ।
ਲੈ
ਕਿੰਨੀਆਂ ਕੁ ਰਹਿ ਗਈਆਂ ਇਹ ਵਾਲੀਆਂ?
ਚਕਰੀ ਚਕਰੀ ਥੱਲੇ ਪਿਆ ਇੱਕ ਤਾਂ ਲਿਫਾਫਾ, ਉਹਦੇ ਵਿੱਚ ਆ ਸਾਰਾ ਕੁਝ।
ਹੌਲੀ ਬੋਲ।
ਚੱਲ।
ਪਾਪੀ ਜੀ। ਲੈ ਉਹ ਖੜ ਜਾ, ਖੜ ਜਾ। ਓਏ ਜਿਹੜਾ ਉਹ ਪਾਪਾ ਜੀ, ਆਹ ਨਾ ਚਲਾਓ।
ਪਾਪੀ ਜੀ, ਪਾਪੀ ਜੀ ਕੇ
ਚਲੋ ਆ ਜਾਓ ਪਾਪੀ ਜੀ।
ਤੂੰ ਨਾ ਟੈਕ ਜਾ ਤਾਂ
ਆ ਚਲਾਇਆ ਦੋਨੋਂ,
ਆ ਖਲਾਰਾ ਫਾਲਤੂ ਦਾ ਇੰਨਾ ਪਾਇਆ ਪਿਆ। ਲੈ ਮੈਂ ਕਿਹਾ ਕਿਤੇ ਚੱਕਰੀਆਂ ਇਹਦੇ ਚ।
ਚਲਾਇਆ ਦੋਨੋਂ ਵੀ। ਹੁਣ ਇੱਕ ਸਾਰਿਆਂ ਨੇ ਚਲਾਇਆ ਇੱਕ ਇੱਕ।
ਪਾਪੀ ਜੀ ਦੇਖ ਲਓ, ਸਹੀ ਫਸਿਆ। ਹਾਏ, ਸਹੀ ਫਸਿਆ।
ਚੱਲ ਚਲਾ, ਆਹ ਚੱਲ ਚਲਾ, ਕੋਈ ਨਾ।
ਆ ਲੈ ਜਾ ਕੇ ਬਸ ਤੇਰੀ ਹੈਗੀ ਇਹ ਕੱਲੀ ਬਿਮਾਰ ਹੈ।
ਓ
ਬਸ ਹੁਣ ਟਿਕ ਜਾਓ, ਚੱਕਰੀਆਂ ਚੁਕਰੀਆਂ ਚਲਾ ਲਓ ਹੁਣ ਪੁੱਤ। ਉਹ ਪੁੱਤ ਦੇਖ, ਤਿੰਨ ਦਿਨ ਹੋ ਗਏ ਅੱਜ ਚਲਾਉਂਦਿਆਂ ਨੂੰ ਪਟਾਕੇ, ਠੀਕ ਆ?
ਇੱਕ ਚੱਕਰੀ ਚਲਾ ਲਾ।
ਗੁਰਪੁਰਬ ਤੇ ਆਪਾਂ ਚਲਾਵਾਂਗੇ ਹੁਣ, ਨਾਲੇ ਉਦੋਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਣਾ, ਇੱਕ ਨਵੇਂ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਗਏ ਹੀ ਨਹੀਂ ਅਜੇ ਤੱਕ।
ਚੱਕਰੀ ਦਾ ਹੈ
ਯਾਨੀ ਕਿ ਗੁਰਦੁਆਰਾ ਸਾਹਿਬ ਤਾਂ ਪਹਿਲਾਂ ਤਾਂ ਆਪਣੇ ਆਪਾਂ ਨਹੀਂ ਗਏ, ਪਰ ਉੱਥੇ ਨੇੜੇ ਹੀ ਆ ਆਪਣੇ ਏਰੀਏ 'ਚ ਹੀ ਆ।
ਕਿੰਨੇ ਕੁ ਦੂਰ ਆ?
ਮੇਰਾ ਸ਼ੌਂਕ ਘਟ ਗਿਆ ਵੈਸੇ ਪਟਾਕੇ ਚਲਾਉਣ ਦਾ ਹੁਣ, ਪਤਾ ਨਹੀਂ ਕਿਉਂ।
ਸਾਡਾ
ਫਰਕ ਪੈ ਜਾਂਦਾ।
ਹੈਂ,
ਓਏ ਚੱਕਰਾ।
ਏਜ ਦੇ ਹਿਸਾਬ ਨਾਲ ਫਰਕ ਪੈ ਜਾਂਦਾ।
ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਨਾ।
ਪਾਪਾ ਜੀ ਚੱਕਰਾ।
ਲਾ ਦੇ, ਬਹੁਤ ਫੀਤਾ ਲੰਬਾ ਵਾ,
ਲੰਬਾ ਸੀਗਾ, ਲੰਬਾ ਸੀਗਾ,
ਆ ਦੇਖ ਲੈ, ਕੋਲੇ ਚੱਲ ਗਿਆ।
ਲੰਬਾ ਹੀ ਸੀ, ਹੋਰ ਕੀ ਸੀ।
ਆ ਲੰਬਾ ਸੀਗਾ।
ਉਹ ਚੱਲੂਗਾ,
ਆਹ ਵੇਖ ਲਓ ਕਿੱਧਰ ਨੂੰ ਬੁੜਕ ਕੇ ਆਇਆ।
ਇਹ ਚੱਲਣਾ ਸੀ।
ਚੱਲਿਆ ਹੀ ਨਹੀਂ ਇਹ ਤਾਂ।
ਇੱਥੇ ਆਹ ਨਿਕਲਿਆ ਵਿੱਚੋਂ,
ਹਾਂਜੀ, ਇੱਧਰ ਆ ਗਿਆ ਬੁੜਕ ਕੇ। ਹਾਂ, ਇਹ ਪਤਾ ਨਹੀਂ ਇਹਦਾ ਇੱਥੇ ਕਿੱਧਰ ਨੂੰ ਨਿਕਲ ਜਾਵੇ।
ਪਾਸੇ ਰਹੇ ਹੋ ਥੋੜਾ। ਇਹਦਾ ਫੜਨਾ ਸੀਗਾ ਉੱਤੇ ਜਾ ਕੇ।
ਆ ਆ ਗਿਆ ਇੱਧਰ ਇਹ ਤਾਂ।
ਕੱਲ ਫੜਿਆ ਸੀਗਾ ਪਾਪਾ। ਹੈਂ?
ਹਾਂ, ਲੱਗੀ ਹੋਈ ਆ।
ਚੱਕਰ ਕੀ ਨਾਮ?
ਕਲਾ।
ਕੋਕਾ
ਇਹ ਉਹਦੇ ਨਾਲ ਹੀ ਲਾਉਂਦੀ ਮੋਮਬੱਤੀ ਨਾਲ।
ਆ ਮੋਮਬੱਤੀ ਲੈ ਲਾ।
ਜਗਾ ਦਾ ਲੈ ਸੀਕ ਪਹਿਲਾਂ।
इसका ना ये नहीं है, बस ये आ जाए ना।
ਮੋਮਬੱਤੀ ਨਾਲ ਲਾ ਲਾ।
ਉਹ ਕਹਿੰਦੀ ਖਰਾਬ ਹੋ ਜੂ ਨਵਾਂ ਸੂਟ।
ਲੈ ਓਏ ਬਹਿ ਕੇ ਚਲਾ। ਲੈ ਲੈ ਪਾਪਾ ਹੀ ਪਾਸੇ ਹੋ ਜਾ, ਇਹਨੂੰ ਦੇਖ। ਆ ਕੀ ਆ ਚੀਜ਼ ਆ?
ਚੱਕਰੀ ਹੋਈ ਆ, ਬੜੀ ਬਾਹਲੀ ਵੱਡੀ ਆ, ਪਰ ਸਵਾਦ ਜਿਹਾ ਨਹੀਂ ਆਇਆ ਹਨਾ।
ਲੈ ਆ ਇੱਧਰ ਤਾਂ ਵੱਧ ਛੋਟੀ ਚੱਲਦੀ ਆ।
ਆਹੋ, ਛੋਟੇ ਵਾਲੀ ਸਗੋਂ ਜ਼ਿਆਦਾ ਚੱਲ ਜਾਂਦੀ ਆ।
ਆ ਛੋਟੇ ਪੁੱਟੇ ਚਲਾ ਲਾ, ਤੁਹਾਡੇ ਵਾਸਤੇ ਤੈਨੂੰ ਛੱਲ ਕੇ ਰੱਖੇ ਹੋਏ ਆ। ਅਨਾਰ ਚਲਾਣੇ ਬਾਈ, ਜਿਹੜੀ ਸਭ ਤੋਂ ਮੇਨ।
ਆ ਕੀ ਚੜ ਦੇ ਲੰਟੀ ਪਾਈ ਆ।
ਅਨਾਰ ਚਲਾਈਏ? ਅਨਾਰ ਤਾਂ ਵਧੀਆ ਵਾ। ਹੁਣ ਮੈਨੂੰ ਚਲਾ ਲੈਣ ਦੇ ਪਟਾਕਾ। ਚਲਾ ਚੱਲ ਲੋ।
ਹਾਂ ਵੇਖ, ਇਹਦੇ ਧੂਏ ਨਾਲ ਇਹਨੂੰ ਜ਼ੁਕਾਮ ਹੋ ਗਿਆ ਸਾਰਾ ਕੁਛ।
ਮੋਮਬੱਤੀ ਕਿੱਥੇ ਆ? ਆਪਾਂ ਬੀੜੀ ਪੰਪ ਚਲਾਉਣ ਵਾਲੇ।
ਚਲਾ ਲੋ। ਆ
ਕੀ ਚੀਜ਼ ਆ
ਤੂੰ ਖੜੀ ਖੜੀ ਚਲਾਈ ਚੱਲ ਸਾਰੀਆਂ ਚੀਜ਼ਾਂ।
ਲਓ ਪਾਪਾ ਜੀ ਮੋਮਬੱਤੀ।
ਬੇਟਾ? ਪਿੱਛੇ ਹੋ ਜਾ।
ਆ ਲਓ ਮੋਮਬੱਤੀ।
ਚਟਪਟੀ ਆ ਬਸ, ਮੋਮਬੱਤੀ ਦੀ ਲੋੜ ਹੀ ਨਹੀਂ। ਚਲਾਈ ਹੋਰ ਰੱਖੀ ਉੱਥੇ ਜਲਦੀ ਜਲਦੀ। ਚਲ ਲਿਆ, ਇੱਥੇ ਹੀ ਇੱਥੇ ਹੀ ਖੜ ਕੇ ਦੇਖ। ਹਾਂ, ਇਹ ਕਿਹੜਾ ਫੜਨਾ? ਬਾਹਲੀ ਦੂਰ ਖੜ ਗਈ ਜਾ ਕੇ।
ਇਹ ਪਟਾਕੇ ਵਾਲਾ ਵਾ।
ਨਹੀਂ, ਮੈਂ ਉਹਦੇ ਥੱਲੇ ਖੜ ਗਈ।
ਚੱਲ ਪਿਆ।
ਰੁਕ ਜਾ ਇਹਨੂੰ।
ਮੈਂ ਤੈਨੂੰ ਕਹਿੰਦੇ ਜਾਂਦੀ, ਮੈਂ ਕਰ ਦਿੰਦੀ ਆ।
ਬੜੇ ਵਾਲਾ ਨਹੀਂ ਹੈਗਾ ਗਾ।
ਕੋਲ ਨਾ ਜਾਈਏ, ਨਾ ਜਾਈਓ। ਨਹੀਂ ਚੱਲਣਾ ਪਰ ਹੈ ਨਹੀਂ ਚੱਲਣਾ।
ਦੂਜਾ ਕਿੱਥੇ ਆ? ਲਿਆਈ ਇੱਕ ਹੋਰ ਚੱਕ ਕੇ, ਇਹਦੇ ਨਾਲ ਦਾ ਹੈਗਾ ਜਲਦੀ। ਆਹ ਕੀ ਗੱਲ ਆ? ਉਹ ਵੀ ਨਹੀਂ ਚੱਲਿਆ, ਇਹ ਵੀ ਨਹੀਂ ਚੱਲਿਆ।
ਥੱਲੇ ਲਾਉਣ ਲੱਗੇ ਬਾਈ।
ਇਹਨਾਂ ਦਾ ਪਤਾ ਨਹੀਂ ਕਿੱਧਰ ਨੂੰ ਜਾਣਾ।
ਆਹ ਵੀਡੀਓ ਬਣਾਈ ਆ ਤੂੰ?
ਉਹ ਮੈਂ ਡਰ ਗਈ।
ਪਾਸੇ ਮੋਮਬੱਤੀ ਵਾਹਵਾ ਵੱਡੀ।
ਪਾਪਾ ਜੀ ਇੱਕ ਸਾਈਡ ਤੇ ਹੋ।
ਆਹ ਇਹ ਉੱਪਰ ਹੀ ਆ ਨਾ ਸਾਰਾ, ਇਹ ਟੈਨਸ਼ਨ ਨਾ ਲੈ। ਚੱਲ, ਵੀਡੀਓ ਬਲਰ ਹੋ ਗਈ ਹੈ ਦੱਸ।
ਮੰਮਾ ਇੱਕ ਸਾਈਡ ਤੇ ਹੋਇਓ।
ਆ ਸਹੀ।
ਅੱਧੀ ਰਾਤ ਨੂੰ।
ਪਾਪਾ ਜੀ, ਧਿਆਨ ਨਾਲ। ਹੋਰ ਚੱਲ ਪਿਆ ਤੁਹਾਡੇ ਆਪ ਦੇ ਨਾ ਦੇਖ ਲੋ। ਲੱਗ ਪਾਪਾ ਦੇ ਉਹ ਹਾਂ ਬਾਂਹ ਤੇ ਵੀ ਉਹ ਹੋ ਗਈ ਸੀਗੀ। ਪਾਪਾ ਦੀ ਉਹ ਖੜੀ, ਸ਼ੁਕਰ ਹੈ ਕੱਲ ਵੀ ਆਈ। ਦੇ ਤੇਰੀ ਦੀ ਦੇ ਤੇਰੀ ਦੀ ਚਲਾਈ ਜਾਂਦੀ, ਚਲਾਈ ਜਾਂਦੀ ਆ।
ਪਾਪਾ ਜੀ ਰੁਕੋ, ਉੱਥੇ ਆਪਣੀ ਲਾਈਟ ਨੂੰ ਕੀ ਹੋ ਗਿਆ?
ਕਿੱਥੇ?
ਉਹਦੇ ਧੂੰਆਂ ਨਿਕਲਣ ਲੱਗ ਗਿਆ।
ਕੈਂਡਲ ਆ ਉੱਥੇ।
ਅੱਛਾ, ਕਹਿੰਦੇ
ਬੰਦ ਕਰ ਦੋ ਨਾ ਉਹਨੂੰ।
ਨਾਨੀ ਹੁਣ ਕੰਨ ਬੰਦ ਕਰ।
ਕਲੀਅਰ ਕਰ ਲੈ।
ਪਹਿਲਾਂ ਤਾਂ ਚੱਲੂਗਾ, ਫਿਰ ਕਰਨਾ ਬਾਕੀ ਚੱਲ ਬੰਦ ਹੋ ਗਿਆ।
ਓ ਯਾਰ ਤੂੰ ਵੀ, ਮੈਂ ਕੋਈ ਧੱਕਾ ਨਹੀਂ ਮਾਰਿਆ, ਤਾਈਓ ਇੱਟਾਂ ਰੱਖੀਆਂ ਸੀ।
ਤੁਸੀਂ ਧੱਕਾ ਮਾਰਿਆ ਮੈਨੂੰ ਆਪ ਹੀ।
ਬਹੁ ਗਿਆ ਕਿ ਨਾ ਬੂਤਾ?
ਹਾਂ, ਪਟਾਕਾ ਪੈਂਦਾ ਵਾ।
ਉਹ ਨਹੀਂ ਪੈਂਦਾ ਇਹ, ਉਦੋਂ ਉਦੋਂ ਹੀ ਚੱਲ ਪੈਣਗੇ, ਉਦੋਂ ਹੀ ਲੱਗ ਜਾਣੀ ਇਹਨੂੰ ਤਾਂ। ਹਲੇ ਐਵੇਂ ਹੀ ਡਰੀ ਜਾਂਦੀ ਆ।
ਹੈ ਕਿ ਅੱਛਾ, ਕਿਹੜਾ ਹੈ?
ਅਨਾਰ ਬੰਬ ਮੈਂ ਤੇ ਫੀਤੇ ਨੂੰ ਲਾ ਦੇ, ਆਰਾਮ ਨਾਲ ਲੱਗ ਜਾਣੀ, ਮਾਚਿਸ ਨਾਲ ਹੀ ਲੱਗ ਜਾਣੀ ਆ ਛੇੜਨਾ। ਹਣੀ ਨੂੰ ਲਾਈ ਫੋਨ, ਉਹਨਾਂ ਕੇ ਪੈਰਾਸ਼ੂਟ ਕਿੰਨੇ ਕਾ ਜੇ ਘਰੇ ਆ ਤਾਂ ਉਹ
ਆਲੂ ਬੰਬ ਤੇ ਗੋਲਡ ਬੰਬ ਲੂਗਾ।
ਕਰਦੀ ਦੇਖੀ ਆ, ਹਈ ਦੇਖੀ ਆ।
ਓ ਵਾਓ।
ਇਹ ਕਿਹੜਾ ਬੰਬ ਆ? ਕੱਪੜੇ ਦੇਖ ਪਾਏ ਦੋਨਾਂ ਜਣੀਆਂ ਦੇ।
ਉਹ ਦਵਾਈ ਕਰਕੇ ਪਟਾਕਾ ਚੱਲ ਜੂਗਾ ਮੇਰੇ ਸੂਟ ਤੇ, ਤਾਂ ਨਹੀਂ ਪਾਏ।
ਹਾਂਜੀ, ਮੈਂ ਤਾਂ ਪਾ ਲੈਣਾ ਸੀਗਾ।
ਆਹ ਸਾਰਿਆਂ ਨਾਲੋਂ ਵਧੀਆ ਚੀਜ਼ ਆ, ਨਾਲੇ ਨਾ ਕੋਈ ਖੜਾਕ ਤੇ ਨਾਲੇ ਕਿੰਨੇ ਸੋਹਣੇ ਲੱਗਦੇ।
ਮਜ਼ਾ ਬੜਾ ਹੁੰਦਾ।
ਆ ਲੈ ਲਵੂ, ਆ ਵੇ ਥੋੜੀ ਥੋੜੀ ਇਤਨੀ ਕਾਲੀ।
ਮੈਂ ਥੱਲੇ ਚਲਾਉਂਗੀ। ਚਲੋ ਹੁਣ ਦੂਸਰਾ ਦੋ।
ਘੈਂ ਘੈਂਟ ਚੀਜ਼, ਸਭ ਤੋਂ ਘੈਂਟ ਚੀਜ਼ ਹੈ ਨਾ।
ਜਾਓ ਆਓ, ਓਏ ਹੈ ਨਾ।
ਪਾਪਾ ਨੇ ਦੇ ਤੇਰੀ ਦੀ ਚਲਾਈ ਜਾਣੀ ਆ।
ਉਹ ਉਹਦੇ ਤੇ ਸੁੱਟਤਾ ਬਾਬੂ।
ਓਹੋ, ਥੋੜੇ ਦੂਰ ਚੁੱਕੋ।
ਉਹ ਕਿੰਨਾ ਨੇੜੇ ਸੁੱਟੀ ਜਾਂਦੇ।
ਚੰਗੀ ਆੜੀ ਪੈ ਜਾਣੀ।
ਉਹ ਹਾਂ, ਕਿਹੜੇ ਵਾਲੇ
ਉਹ ਬੁੱਟੇ ਤੇ ਬੁੱਟੇ ਤੇ ਬੁੱਟੇ ਤੇ ਬੁੱਟੇ ਤੇ।
ਬਸ ਕਿਊਟ ਤੂੰ ਕਿਊਟ।
ਦੇ? ਹਲੇ ਨਾ ਮੇਰੇ ਸੀਗਾ। ਚਾਰ ਦਿੱਤੇ।
ਏ
ਯਾਦ ਰੱਖਿਓ ਜ਼ਿੰਦਗੀ ਭਰ।
ਯਾਦ ਰੱਖਿਓ। ਓਏ ਹੱਥ 'ਚ ਫੜ ਕੇ ਕਰ ਲੈ- ਟੇਢੀ ਕਰ ਲੈ ਇਹਨੂੰ ਥੋੜੀ ਜੀ।
ਆ ਦੇਖੋ, ਇੱਕ ਆ ਪਿਆ ਜਿਹੜੇ। ਓ ਵਾਓ!
ਰੰਗ ਵਾਲਾ ਸੀ।
ਹਾਂਜੀ।
ਆ
ਇਹ ਲਾਲ ਆ। ਚੱਲਦਾ ਨਹੀਂ ਨਾ, ਚੱਲਿਆ ਥੋੜਾ ਫਿਰ।
ਬੇਟਾ ਰੁਕ ਜਿਓ, ਰੁਕ ਜੋ ਰਹੀ।
ਅਨਾਰ ਬੰਬ ਨਹੀਂ ਲਿਆਂਦੇ?
ਕਈ ਵਾਰੀ ਇਹਨੂੰ ਪਟਾਕਾ ਪਟਾਕੇ ਵਾਲਾ ਬਾਬ ਆ ਦੀਦੀ ਚਲਾਉਣਾ।
ਲਾਈਫ ਵਿੱਚ ਮਾੜੀ ਆ ਜੇ ਫਿਰ ਉਹ।
ਆ ਚਲਾ ਕੇ ਆ ਵੀਰੇ।
ਪਿੱਛੇ ਹੋ ਜਾ, ਪਿੱਛੇ ਬੇਟਾ ਜਾ। ਆ ਵਧੀਆ ਚੱਲ ਗਈ।
ਬਹੁਤ ਦੇਰ, ਬਹੁਤ ਦੇਰ ਚੱਲੀ ਆ।
ਹਾਂ ਨਾ ਬੇਟਾ, ਰੁਕ ਜਾ ਜੈਸਾ।
ਬਹੁਤ ਬਹੁਤ
ਦੱਸੋ, ਆ ਵੱਡੀ ਚਲਾ ਕੇ ਆਈ ਆ ਕਿੱਦਾਂ ਦੀ ਆ?
ਆ ਚਲਾਈ ਸੀ ਪਾਪਾ ਜੀ ਹੁਣੇ।
ਇਹੀ ਚਲਾਈ ਸੀ, ਪਰ ਆਹ ਕਿਹੜੀ ਆ?
ਆ ਹੋਈ ਇਹ ਕੱਲ ਅਸੀਂ ਚਲਾਈ ਸੀ, ਇਹ ਵੀ ਬਹੁਤ ਵਧੀਆ ਵਾਲੀ ਆ।
ਆਹ ਲੈ।
ਇਹ ਤੇ ਡਬਲ ਹੈ।
ਇੱਕ
ਪਾਪਾ ਜੀ ਦੇਖਿਓ ਉੱਧਰ ਪਿੱਛੇ ਕਾਕਾ ਪਿੱਛੇ ਰੱਖ ਤੂੰ ਵੀ।
ਲੈ ਉਹ ਅੱਖ ਮਗਰ
ਭੱਜ ਦੀਦੀ, ਸਾਈਡ ਹੋ ਜਾ, ਸਾਈਡ ਹੋਣ ਨਾ
ਆ ਗਈ।
ਤੇਰੇ ਵਰਗਾ ਫੁੱਸ ਹੀ ਨਿਕਲਿਆ ਉਹ ਵੀ।
ਜਾ, ਕੋਲ ਨਾ ਜਾਈ ਬੇਟਾ ਹਜੇ। ਪਿੱਛੇ
ਕਿਆ ਫੁੱਲ ਝੜੀ ਦੇ ਚਲਾ ਕੇ ਉਹ ਫੁੱਲ ਝੜੀ ਲੈ ਕੇ ਚਲਾ।
ਫਸ ਆ ਵਾਲਾ ਚਲਾ ਕੇ
ਵੀਰੇ ਰੁਕ ਜਾ।
ਫਸ।
ਨਾ ਤੋ ਵੈਸੇ ਸੋਹਣਾ ਕਿੰਨਾ ਹੁੰਦਾ ਹੈ।
ਬਹੁਤ ਘੱਟ, ਦੋ ਸਕਿੰਟ ਵੀ ਨਹੀਂ, ਦੋ ਸਕਿੰਟ ਵੀ ਨਹੀਂ ਚੱਲਿਆ। ਆ ਚੱਲੂ ਜ਼ਿਆਦਾ। ਪਿੱਛੇ ਪਿੱਛੇ।
ਆ ਕੀ ਆ?
ਓਏ ਆ ਗਈ।
ਪਹਿਲਾਂ ਇਹ ਹੈਗਾ ਹੀ ਸੀਗਾ, ਹੈਗਾ ਹੀ ਉਹ ਸੀਗਾ ਇਹ।
ਪਹਿਲਾਂ ਇੰਨਾ ਚੱਲਿਆ ਹਨਾ।
ਲੈ।
ਇਹਨੂੰ ਵੀ ਚਲਾ ਲੈਣ ਦੋ ਬੈਟਰੀ ਚਲਾਉਣ ਤੋਂ।
ਉਹ ਕੱਲ ਵਾਲੀ ਉਹ ਕਿੱਥੇ?
ਅੱਛਾ,
ਅਲੇ ਫੁੱਲਝੜੀ।
ਆ ਲੈ।
ਆ ਫੜ ਕੈਮਰਾ।
ਆ ਲੈ।
ਉਹਨੂੰ ਪੈਰ ਨਾ ਪਰੇ ਕਰ, ਉਧਰ ਨੂੰ ਨਾ ਸੁੱਟ ਕਰੋ, ਗੱਡੀ ਥੱਲੇ ਵੜ ਜਾਣੀ ਆ। ਇੱਧਰ ਕਰੋ।
ਕੀ ਆ ਇਹ?
ਅਨਾਰ।
ਪਰੇ ਰਹੋ, ਪਰੇ। ਗੱਡੀ ਬਣ ਗਏ ਨਾ ਤੇਲ ਲਾਉਣ ਤੋਂ ਬਾਅਦ ਨਾ।
ਆ ਚੱਕਰੀ ਚਲਾ ਲਿਓ।
ਔਰ ਰੁਕ ਜਾਓ ਦੋ ਮਿੰਟ।
ਪਾਪਾ ਹੀ ਪਾਪਾ। ਆ ਲੈ। ਓ ਧਿਆਨ ਨਾਲ। ਹਲੋ। ਲੈ ਮੈਂ
ਉਹ ਇਕੱਠੇ ਹੀ ਉਹਦੇ ਨਾਲ ਜਿੰਨੇ ਚਲਾਏ ਸੀ ਉਹਨੇ
ਹਲੋ ਕਰਨੀ।
ਪਹਿਲਾਂ ਸਾਰੇ ਪਟਾਕੇ ਹੁਣ
ਸਾਰਾ ਤੇ ਭੁੱਲ ਬੈਠਾ ਰਾਤ
ਮੈਂ ਕੱਢ ਲਿਆ ਫਿਰ।
ਆ ਬਹੁਤ ਸੋਹਣੀ ਚੱਲਦੀ ਹੈ ਚੱਕਰੀ ਆਹ ਵਾਲੀ, ਕੀ ਬਾਤ ਹੈ। ਸਭ ਬਹੁਤ ਚੱਲਦੀ ਆ ਚੱਕਰੀ, ਕਮਾਲ।
ਆ ਚਲਾ ਲਿਆ।
ਆ
ਪਹਿਲਾਂ ਵੀਰ ਜੀ ਪਟਾਕੇ ਬਾਰਾਂ ਵਜੇ ਤੱਕ ਲੱਗੇ ਰਹਿੰਦੇ ਹੁੰਦੇ ਸੀਗੇ। ਚਲੋ
ਆ ਚੱਕਰੀ ਬਹੁਤ ਬੈਸਟ ਆ ਆਹ ਵਾਲੀ, ਕੀ ਬਾਤ ਹੈ। ਚੱਲ ਬਸ ਕਰੋ ਹੁਣ, ਓਕੇ ਬਸ ਹੋ ਗਿਆ। ਚਲੋ ਸੰਭਾਲੋ ਬਾਕੀ ਦੇ,
ਕੱਲ ਕਿਉਂ ਚਲਾਣੇ ਆ?
ਗੁਰਪ੍ਰੀਤ ਤੇ ਚਲਾ ਲੈ।
ਗੁਰਪੁਰਬ ਤੇ ਚਲਾਵਾਂਗੇ ਬਾਕੀ। ਬਹੁਤ ਆ ਪੁੱਤ, ਪ੍ਰਦੂਸ਼ਣ ਦੇ ਕਿੰਨਾ ਹੋ ਗਿਆ, ਸਾਹ ਲੈਣਾ ਔਖਾ ਹੋਇਆ ਨਾ ਲੋਕਾਂ ਦਾ, ਹਨਾ।
ਬਣਾ ਲਈ ਸਹੀ।
ਓਕੇ।